ਲੈਣ ਗੱਡੀ ਫਿਰ।
ਹੂੰ।
ਮਤਲਬ ਰਾਤ ਇਸੇ ਚ ਵਿੱਚ ਵਾਏ ਜੀ ਰਹੇ ਵੀ ਲੈ ਜਾਈਏ ਕਿਸੇ ਤਰ੍ਹਾਂ ਗੱਡੀ।
ਨਹੀਂ, ਲੜਾਈ ਭਈਆਂ ਤੋਂ ਹੋਈ ਹੈ ਕਿ ਮੋਬਾਈਲ?
ਉਦੋਂ ਦੀ ਕੋਸ਼ਿਸ਼ ਚੱਲਣ ਦੀ, ਜਿਹੜੀ ਉਦੋਂ ਤੁਸੀਂ ਆਏ ਸੀ ਨਹੀਂ ਮੇਲੇ 'ਚ, ਉਹ ਕੋਸ਼ਿਸ਼ ਚੱਲਣ ਦੀ ਆ। ਇਹ ਸਾਲੇ ਨੇ ਬੰਦ ਦਿੱਤਾ ਨਾ ਉਹਨੂੰ। ਅਸਲ ਵਿੱਚ ਪਤਾ ਕੀ ਆਇਆ ਸੀ, ਮੁੜ ਕੇ ਇਹਨੇ ਇਹਨੇ ਬਾਲਾਂ ਨੇ ਬੋਲ ਕੇ ਪਾਤਾ ਗਰੁੱਪ 'ਚ ਵੀ ਕੀੜੀ ਵਾਲੇ ਤੁਸੀਂ ਮਰ ਗਏ, ਆਪਾਂ ਹੀ ਲੜ ਤੁਸੀਂ ਕੱਖ ਕੁੱਖ ਨਹੀਂ ਕਰਨਾ, ਠੀਕ ਆ?
ਉਹਦੇ ਨੂੰ ਸੱਦ
ਤੁਹਾਡੇ ਪਿੰਡੋਂ ਮੋਬਾਈਲ ਕੋਈ ਭਈਆਂ ਉਹ ਦਵਾ ਤੇ ਨੇ ਪੰਪ ਹੋਰ ਦੇ ਦਿੱਤਾ, ਠੀਕ ਆ?
ਨਸ਼ਾ ਵੇਚ ਫਲਾਣ।
ਜਦੋਂ ਇਹ ਤਾਂ ਜਿਹੜੇ ਕਹਿੰਦਾ ਵੀ ਇਹ ਨਾ ਇਹ ਇਹਦੀ ਮਾਫੀ।
ਆਹੋ।
ਫੋਨ ਲਾ ਲਾ ਉਹਨੂੰ, ਨਹੀਂ ਚੁੱਕੇਗਾ, ਮੈਂ ਲਾਵਾਂਗਾ, ਨਹੀਂ ਤੇ ਉਹ ਭਗੌੜਾ ਹੀ ਆ ਉਹ।
ਆ ਜਾਂਦੇ ਨੇ ਮਾਰੀ ਆਪਣੇ।
ਲਾਵਾ ਜਿਹੜਾ ਅਮਰੀਕਾ ਵਾ ਆ ਛੋਟਾ ਵਾ ਉਤੋਂ।
ਤੇ ਗਾਂ ਨਹੀਂ ਮਰਜੀ। ਵੜੋ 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 ਮਾਲਕੋ ਵੜੋ। ਆ ਸਟਾਰ ਮਾਰ।
ਕੋਈ ਬੋਲ ਇਹ ਉਹ ਚੱਕਿਆ ਕਰਕੇ ਆ।
ਮੈਂ ਚੱਕਰ ਹਵਾ ਦੇ ਨਹੀਂ ਆਂਦੇ।
ਗੱਲ ਵੀ।
ਅਰੇ ਵਾਹ।
ਬਲਜਿੰਦਰ ਸਿੰਘ। ਗੱਲ ਇਦਾਂ ਜੇ ਵੀ ਅਸੀਂ ਨਾ ਆਪਣਾ ਮਰਾ ਸਾਡੇ ਬੰਦਿਆਂ ਦਾ ਭਈਆਂ ਦਾ ਮੋਬਾਈਲ ਖਸ ਗਿਆ ਸੀ, ਇੱਕ ਕਿਸੇ ਨੇ ਖੋਹ ਲਿਆ ਤੇ ਉਹ ਅਸੀਂ ਮਤਲਬ ਉਹਨਾਂ ਨੂੰ ਪਛਾਣ ਕੇ ਤੇ ਅਸੀਂ ਉਹਨਾਂ ਕੋਲ ਦਵਾਤਾ ਮੋਬਾਈਲ ਵਾਪਸ। ਉਹਨਾਂ ਨੇ ਆਪਸ ਵਿੱਚ ਮਤਲਬ ਕੰਪਰੋਮਾਈਜ਼ ਕਰ ਲਿਆ ਵੀ ਮਾਫੀ ਮੰਗ ਲਈ ਉਹਨਾਂ ਨੇ। ਇਹ ਜਿਹੜਾ ਭੇਟਾਂ ਦਾ ਸਰਪੰਚ ਵਾ ਤੇ ਦੋ ਮੁੰਡੇ ਹੋਰ ਨਾਲ ਆਏ ਤੇ ਆਪਣਾ ਪਿੰਡੋਂ ਆ ਮੁੰਡਾ ਤੇ ਤੇ ਪੰਜ ਛੇ ਜਣੇ ਆ ਗੱਡੀ ਤੇ ਆਏ ਆ ਵੀ ਇਹ ਇਹ ਭਈਆਂ ਨਾਨਕੇ ਗੁੱਸੇ ਰਾਜੀ ਹੋਣ ਲੱਗ ਪਏ ਵੀ ਤੁਸੀਂ ਪਰਚਾ ਲਓ ਉਹਨਾਂ ਤੇ। ਤੇ ਅਸੀਂ ਆਖਿਆ ਵੀ ਉਹਨਾਂ ਜਦੋਂ ਮਾਫੀ ਮੰਗ ਲਈ ਆ ਤੇ ਅਸੀਂ ਨਹੀਂ ਕਿਸੇ ਤੇ ਪਰਚਾ ਨਾ ਦਵਾਉਣਾ ਤੇ ਨਾ ਗੱਲ ਨਾ ਬਾਤ। ਇਹ ਰਾਤੀ ਕੋਈ ਤਕਰੀਬਨ ਸਾਢੇ ਕੁ ਅੱਠ ਵਜੇ ਦਾ ਟਾਈਮ ਹੈ ਤੇ ਆਉਂਦੇ ਇਹਨਾਂ ਗਾਲਾਂ ਕੱਢਦੀਆਂ ਤੇ ਅਸੀਂ ਅਹ, ਅੱਗੋਂ ਆਖਿਆ ਵੀ ਭਾਈ ਗਾਲਾਂ ਨਹੀਂ ਕੱਢਣੀਆਂ ਤੇ ਇਹਨਾਂ ਫੈਰ ਮਾਰਤਾ ਸਾਡੇ ਬੰਦੇ ਤੇ ਤੇ ਇੱਕ ਫੈਰ ਵੱਜ ਗਿਆ, ਬਾਕੀ ਪਤਾ ਨਹੀਂ ਕਿੰਨੀਆਂ ਐਨ ਚਲਾਉਂਦੇ ਆ, ਕਿਹੜੀ ਵੱਲ ਨੂੰ ਭੱਜ ਗਏ ਆ। ਆ ਗੱਡੀ ਆ ਲੱਗੀ ਜੀ, ਥਾਰ ਗੱਡੀ ਆ। ਹਾਂਜੀ, ਇਹ ਛੱਡ ਕੇ ਤੇ ਇੱਥੇ ਛੱਡ ਕੇ ਤੇ ਭੱਜ ਗਏ ਸਾਰੇ। ਪੰਜ ਕੁ ਜਾਣੇ ਹੈਗੇ ਜੇ, ਤਿੰਨ ਕੁ ਜਾਣੇ ਪਛਾਣ ਚ ਜੇ, ਦੋ ਕੁ ਜਾਣੇ ਅਣਪਛਾਤੇ ਸੀ। ਹਨੇਰਾ ਸੀ ਬਹੁਤ ਜ਼ਿਆਦਾ ਸੀ ਤੇ ਉਹਦੇ ਕਰਕੇ ਨਹੀਂ ਸਮਝ ਲੱਗੀ ਪੂਰੀ। ਮੰਗ ਜੀ ਭਾਜੀ ਇਨਸਾਫ ਮਿਲਣਾ ਚਾਹੀਦਾ। ਵੇਖੋ ਘਰ ਆਣ ਕੇ ਇਸ ਮੌਕੇ ਪਿੰਡ ਦੂਜੇ ਪਿੰਡ ਦਾ ਸਰਪੰਚ ਸਾਡੇ ਘਰ ਆਣ ਕੇ ਗੋਲੀਆਂ ਮਾਰਨ ਡਿਆ। ਇਹ ਕਿੱਦਾਂ ਦਾ ਸਿਸਟਮ ਚੱਲੇਗਾ ਵੀ ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮਤਲਬ ਮੂੰਹ ਪੈ ਗਿਆ ਇਹਨੂੰ ਤੇ ਉਸੇ ਵਜ੍ਹਾ ਜੀ ਸਾਡੇ ਸਾਡੇ ਲੋਕਾਂ ਦੇ ਆਣ ਕੇ ਅਟੈਕ ਕਰ ਮਾਰਿਆ ਇਹਨੇ। ਤੇ ਬਸ ਇਹੋ ਹੀ ਪ੍ਰੈਸ਼ਰ ਪਾਉਣਾ ਚਾਹੁੰਦਾ ਸੀ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੱਬ ਦਈਏ ਤੇ ਭਈਆਂ ਕੋਲ ਉੱਤੇ ਕਾਰਵਾਈ ਕਰਾ ਦਈਏ ਜਿੱਥੇ ਜੀ ਕਰਦਾ।
ਗੁਰਪ੍ਰੀਤ ਸਿੰਘ ਕੀੜੀ ਅਫਗਾਨਾ ਜੀ। ਅਸੀਂ ਤੇ ਅੱਗੇ ਟੀਵੀਆਂ 'ਚ ਵੇਖਦੇ ਹੁੰਦੇ ਸੀ, ਹੁਣ ਤੇ ਬਰਬਰ ਲਾਈਵ ਹੀ ਵੇਖਣ ਡੈ ਪਏ ਆ ਵੀ ਇਹ ਗੋਲੀ ਚੱਲ ਗਈ ਹੈ, ਇੱਥੇ ਚੱਲ ਗਈ, ਉੱਥੇ ਚੱਲ ਗਈ। ਹੁਣ ਤੇ ਅਸੀਂ ਖੁਦ ਵੇਖਣ ਡਏ ਆ ਗੋਲੀਆਂ ਆਪਣੇ ਸਾਹਮਣੇ। ਕਿੱਦਾਂ ਦਾ ਕਾਨੂੰਨ ਦੀ ਕੀ ਅਵਸਥਾ ਵਾ, ਕੌਣ ਕੀ ਕਰ ਰਿਹਾ, ਕਿਸੇ ਨੂੰ ਕੁਝ ਨਹੀਂ ਪਤਾ। ਆਪਣੇ ਆਪ ਤੇ ਧੱਕੇ ਨਾਲ ਹੀ ਆ ਜਿਹੜਾ ਪੰਜਾਬ ਚੱਲੀ ਜਾ ਰਿਹਾ, ਕਿਸੇ ਨੂੰ ਕਾਨੂੰਨ ਦਾ ਡਰ ਹੀ ਨਹੀਂ ਹੈਗਾ। ਵੇਖੋ ਜੀ, ਇੱਕ ਲਾਇਸੈਂਸ ਲਿਆ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ, ਉਹ ਕਿੱਥੋਂ ਆ ਕੇ ਤੇ ਕਿੱਥੇ ਇਹਦੇ ਆਣ ਕੇ ਗੋਲੀ ਚਲਾ ਰਿਹਾ, ਉਹਦੇ ਵਾਸਤੇ ਕੋਈ ਪੁੱਛਗਿੱਛ ਨਹੀਂ ਹੈਗੀ। ਉਹਦਾ ਘਰ ਵੇਖੋ, ਇਹਨਾਂ ਦਾ ਘਰ ਵੇਖੋ, ਕਿੱਥੋਂ ਹਥਿਆਰ ਚੁੱਕ ਕੇ ਲਿਆਇਆ, ਨਾਲ ਉਹ ਬਗਾਨੇ ਬੰਦੇ ਲਿਆਇਆ ਨਾਲ ਚੁੱਕ ਕੇ। ਰਸਤੇ 'ਚ ਆਉਂਦਿਆਂ ਉਹਨੂੰ ਕਿਸੇ ਨੂੰ ਨਹੀਂ ਵੇਖਿਆ, ਕਿਸੇ ਨੇ ਨਹੀਂ ਵੇਖਿਆ ਉਹਨਾਂ ਨੂੰ। ਉਹਨੂੰ ਕੋਈ ਡੱਕ ਨਹੀਂ ਸੀ ਸਕਦਾ ਵੀ ਤੂੰ ਨਾ ਗੋਲੀ ਚਲਾ ਜਾਂ ਇਹ ਕੰਮ ਨਾ ਕਰ। ਸ਼ਰੇਆਮ ਆਣ ਕੇ ਉਹਨੇ ਗੋਲੀ ਚਲਾਈ। ਵੇਖੋ ਮਾਹੌਲ ਜੀ ਸ- ਸਾਰੇ ਪਾਸੇ ਹੀ ਸਹਿਮਿਆ। ਸਾਡੇ ਪਿੰਡ 'ਚ ਕੀ, ਜਿੱਥੇ ਮਰਜ਼ੀ ਚੱਲ ਜਾਓ, ਰਾਤ ਸੱਤ ਵਜੇ ਤੋਂ ਪਹਿਲਾਂ ਬਾਜ਼ਾਰ ਬੰਦ ਹੋ ਜਾਂਦੇ ਨੇ, ਛੇ ਵਜੇ ਤੋਂ ਪਹਿਲਾਂ ਸੜਕਾਂ ਕਲੋਜ਼ ਹੋ ਜਾਂਦੀਆਂ। ਹੁਣ ਇੰਨੀ ਸਹਿਮ ਦੇ ਮਾਹੌਲ 'ਚ ਲੋਕ ਤੁਰੇ ਫਿਰਦੇ ਨੇ, ਲੋਕ ਤੇ ਬਾਹਰ ਨਿਕਲ ਕੇ ਨਹੀਂ ਰਾਜੀ। ਜਿੱਦਾਂ ਇਨਸਾਫ ਹੋਣਾ ਚਾਹੀਦਾ ਵਾ, ਜਿਹੜਾ ਬੰਦਾ ਸਹੀ ਆ, ਜਿਹਨੂੰ ਹਥਿਆਰ ਦੀ ਵਰਤੋਂ ਕਰਨੀ ਆਉਂਦੀ ਹੈ, ਉਹਦੇ ਕੋਲ ਰਹਿਣਾ ਚਾਹੀਦਾ, ਬਾਕੀ ਸਾਰਿਆਂ ਕੋਲ ਹਥਿਆਰ ਜਿਹੜੇ ਖੋਹ ਲੈਣੇ ਚਾਹੀਦੇ ਆ।
ਬਲਵਿੰਦਰ ਸਿੰਘ। ਕਹਿਣਾ ਇਹ ਚਾਹੁੰਦੇ ਆ ਵੀ ਧੱਕੇ ਨਾਲ ਹੀ ਆਣ ਕੇ ਸ਼ਰੇਆਮ ਦਿਨ ਦਿਹਾੜੇ ਗੁੰਡਾਗਰਦੀ ਕਰਦੇ ਨੇ ਇਹੋ ਜਿਹੇ ਲੋਕ। ਇਹ ਜਿਹੜਾ ਭੇਟਾਂ ਵਾਲਾ ਸਰਪੰਚ ਹੈ। ਮੰਗ ਤੇ ਇਹੋ ਹੀ ਕਰਦੇ ਵੀ ਇਹੋ ਜਿਹੇ ਲੋਕਾਂ ਨੂੰ ਨੱਥ ਪੈਣੀ ਚਾਹੀਦੀ ਹੈ, ਇਹਨਾਂ ਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਨਸਾਫ ਮਿਲਣਾ ਚਾਹੀਦਾ ਘਰ ਵਾਲਿਆਂ ਨੂੰ, ਜਿਨ੍ਹਾਂ ਦਾ ਬੰਦਾ ਹਸਪਤਾਲ ਸੀਰੀਅਸ ਬਹੁਤ ਜ਼ਿਆਦਾ ਐਮਰਜੈਂਸੀ ਹੈ।